ਮੈਂ ਡਿਪਲੋਮਾ ਕੀਤਾ ਇਲੈਕਟ੍ਰੀਕਲ ਦਾ 2 ਸਾਲ ਦਾ ਇਲੈਕਟ੍ਰੀਕਲ ਦਾ ਡਿਪਲੋਮਾ ਕਰਨ ਤੋਂ ਬਾਅਦ ਫਿਰ ਇਲੈਕਟ੍ਰੀਕਲ ਵਾਲੇ ਪਾਸੇ ਕਦੇ ਜੋਬ ਕੀਤੀ ਹਾਂ ਦੀ ਹਾਂ ਜੀ ਉਸ ਤੋਂ ਬਾਅਦ ਮੈਂ ਕੰਮ ਮਤਲਬ ਕੀਤਾ ਥੋੜਾ ਚਿਰ ਇਲੈਕਟ੍ਰੀਕਲ ਦਾ ਪਰ ਉਧਰ ਮਨ ਨਹੀਂ ਸੀ ਹੈਗਾ ਮੇਰਾ ਮਨ ਨਹੀਂ ਸੀ ਬਾਈ ਜੀ ਤੋਂ ਬਾਅਦ ਮੈਂ ਫਿਰ ਰੈਸਟੋਰੈਂਟ ਵਿੱਚ ਲੱਗਾ ਜੀ ਉਸ ਤੋਂ ਬਾਅਦ ਜੋਬ ਕੀਤੀ ਰੈਸਟੋਰੈਂਟ ਵਿੱਚ 3 ਸਾਲ ਸਰ ਇਹਨੂੰ 3 ਮਹੀਨੇ ਹੋ ਗਏ ਨੇ ਸਟਾਰਟ ਕੀਤੇ ਇਹਨੂੰ ਤੇ ਮੈਂ ਇਸ ਤੋਂ ਪਹਿਲਾਂ ਜੋਬ ਕਰਦਾ ਸੀ ਰੈਸਟੋਰੈਂਟ ਵਿੱਚ 3 ਸਾਲ ਕੀਤੀ ਉੱਥੇ ਜੋਬ ਤੇ ਉਸ ਤੋਂ ਬਾਅਦ ਸੋਚਿਆ ਕਿ ਆਪਣਾ ਕੋਈ ਮਤਲਬ ਤਿਆਰ ਕਰਦੇ ਆ ਆਪਣਾ ਕੰਮ ਕਰਦੇ ਆ ਹਾਂਜੀ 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 ਆਪ ਤਿਆਰ ਕਰਵਾਇਆ ਜੀ ਮੇਰੇ ਪੜਦੇ ਸਾਰ ਵੀ ਉਦੋਂ ਕੋਈ ਮਨ ਚ ਨਹੀਂ ਸੀ ਹੈਗਾ ਕਿ ਬਾਹਰ ਨਹੀਂ ਜਾਣਾ ਇੱਥੇ ਕਰਨਾ ਭਾਵੇਂ ਜਿਹੜਾ ਮਰਜ਼ੀ ਕੰਮ ਕਰੀਏ ਰੱਬ ਦੀ ਕਿਰਪਾ ਇਹ ਬਹੁਤ ਵਧੀਆ ਚੱਲਦਾ ਪਿਆ ਫੂਡ ਟਰੱਕ ਆਪਣੇ ਫੂਡ ਵਿੱਚ ਸਰ 버ਗਰ ਤੇ ਸਬ ਸਪੈਸ਼ਲ ਹੈ ਜੀ ਸਬ ਤੁਸੀਂ ਹਾਂਜੀ ਹਾਂਜੀ ਸਬ ਵੀ ਅੱਜ ਕੱਲ੍ਹ ਨੌਜਵਾਨਾਂ ਦੀ ਇੱਕ ਹੈਲਦੀ ਫੂਡ ਵਾਲੇ ਪਾਸੇ ਹੈਲਦੀ ਹੈ ਜੀ ਬਿਲਕੁਲ ਬਿਲਕੁਲ ਮਲਟੀ ਕਿਸਮ ਬੈਡ ਹੁੰਦਾ ਆਪਣੇ ਕੋ ਇੱਕ ਵਾਰੀ ਟਰਾਈ ਕਰੋ ਸਬ ਸਪੈਸ਼ਲ ਮੇਰਾ ਨਾਮ ਸਤਿੰਦਰਬੀਰ ਸਿੰਘ ਹੈ ਜੀ ਅੱਛਾ ਸਤਿੰਦਰਬੀਰ ਇਹ ਦੱਸੋ ਕਿ ਆ ਜਿਹੜਾ ਫੂਡ ਹੈ ਇੱਕ ਦੋ ਤੁਸੀਂ ਸ਼ੁਰੂ ਕੀਤਾ ਤੇ ਕਿੱਦਾਂ ਦਰੇ ਨੂੰ 3 ਮਹੀਨੇ ਹੋ ਗਏ ਨੇ ਸਟਾਰਟ ਕੀਤੇ ਇਹਨੂੰ ਤੇ ਮੈਂ ਇਸ ਤੋਂ ਪਹਿਲਾਂ ਯੋਗ ਕਰਦਾ ਸੀ ਰੈਸਟੋਰੈਂਟ ਵਿੱਚ 3 ਸਾਲ ਕੀਤੀ ਉੱਥੇ ਜੋਬ ਤੇ ਉਸ ਤੋਂ ਬਾਅਦ ਸੋਚਿਆ ਕਿ ਆਪਣਾ ਕੋਈ ਮਤਲਬ ਤਿਆਰ ਕਰਦੇ ਆਪਣਾ ਕੰਮ ਕਰਦੇ ਆ ਫਿਰ ਇਹ ਫੂਟ ਰਕ ਬਣਾਇਆ ਜੀ ਹਾਂ ਜੀ ਹਾਂ ਜੀ ਆਪ ਤਿਆਰ ਕਰਾਇਆ ਜੀ ਅਚਾ ਚੀਤੇ ਕਿੰਦਾ ਦੀ ਕਿੰਨੀ ਹੈ ਜੀ ਤੁਸੀਂ ਹਾਂ ਜੀ ਮੈਂ ਪਲੱਸ 2 ਕੀਤੀ ਹੈ ਸਰ ਤੇ ਉਸ ਤੋਂ ਬਾਅਦ ਮੈਂ ਡਿਪਲੋਮਾ ਕੀਤਾ ਇਲੈਕਟ੍ਰੀਕਲ ਦਾ 2 ਸਾਲ ਦਾ ਇਲੈਕਟ੍ਰੀਕਲ ਦਾ ਡਿਪਲੋਮਾ ਕਰਨ ਤੋਂ ਬਾਅਦ ਇਲੈਕਟ੍ਰੀਕਲ ਵਾਲੇ ਪਾਸੇ ਕਰਦਾ ਜੋਬ ਹਾਂ ਮੈਂ ਦਿਨ ਤੋਂ ਬਾਅਦ ਮੈਂ ਕੰਮ ਮਿਲ ਲਿਆ ਥੋੜਾ ਛਿਰ ਲੈਕੀਕਲ ਦਾ ਪਰ ਉਧਰ ਮਨ ਨਹੀਂ ਸੀ ਹੈਗਾ ਮੇਰਾ ਮਨ ਨਹੀਂ ਸੀ ਬਾਈ ਦਾ ਤੋਂ ਬਾਅਦ ਮੈਂ ਫਿਰ ਰੈਸਟੋਰੈਂਟ ਵਿੱਚ ਲੱਗਾ ਤੇ ਉਸ ਤੋਂ ਬਾਅਦ ਜੋ ਕੀਤੀ ਰੈਸਟੋਰੈਂਟ ਵਿੱਚ 3 ਸਾਲ ਦਾ ਸਭੇ ਕਦੇ ਨਹੀਂ ਕੋਈ ਖਿਆਲ ਆਇਆ ਨਹੀਂ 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 ਮੇਰੇ ਪੜਦੇ ਸਾਰ ਵੀ ਉਦੋਂ ਕੋਈ ਮਨ ਨਹੀਂ ਸੀ ਹੈਗਾ ਕਿ ਬਾਹਰ ਨਹੀਂ ਜਾਣਾ ਇੱਥੇ ਕਰਨਾ ਪਵੇ ਜਿਹੜਾ ਮਰਜ਼ੀ ਕੰਮ ਕਰੀਏ ਰੱਬ ਦੀ ਕਿਰਪਾ ਇਹ ਬਹੁਤ ਵਧੀਆ ਚੱਲਦਾ ਪਿਆ ਫੂਟਕ ਪਰਿਵਾਰ ਦੀ ਕਿੱਦਾਂ ਸਪੋਰਟ ਬਹੁਤ ਵਧੀਆ ਸਪੋਰਟ ਕੀਤਾ ਸਾਰੇ ਪਰਿਵਾਰ ਨੇ ਬਹੁਤ ਸਪੋਰਟ ਕੀਤਾ ਆਪਣੇ ਨਿਵਾਸੀਆਂ ਨੇ ਵੀ ਸਟਾਰਟ ਤੋਂ ਬਾਅਦ ਮਟਾਲੇ ਦੇ ਨਿਵਾਸੀਆਂ ਨੇ ਬਹੁਤ ਸਪੋਰ ਇੱਥੇ ਕਿ ਦਨਵਲ ਪਿਆਰ ਮਿਲਿਆ ਲੋਕਾਂ ਨੂੰ ਹਾਂਜੀ ਬਹੁਤ ਵਧੀਆ ਪਿਆਰ ਮਿਲਿਆ ਬਹੁਤ ਜ਼ਿਆਦਾ ਵਧੀਆ ਫੂਡ ਵਿੱਚ ਕੀ ਸਪੈਸ਼ਲਟੀ ਰੱਖੀ ਹੋਈ ਹੈ ਆਪਣੇ ਫੂਡ ਵਿੱਚ ਸਰ 버ਗਰ ਤੇ ਸਭ ਸਪੈਸ਼ਲ ਹੈ ਜੀ ਸਬਜ਼ੀ ਹਾਂਜੀ ਹਾਂਜੀ ਸਭ ਇਹ ਅੱਜ ਨੌਜਵਾਨਾਂ ਦੀ ਇੱਕ ਹੈਲਦੀ ਫੂਡ ਵਾਲੇ ਪਾਸੇ ਹੈਲਦੀ ਹਾਂਜੀ ਬਿਲਕੁਲ ਬਿਲਕੁਲ ਮਲਟੀ ਗ੍ਰੇਨ ਬੈਡ ਹੁੰਦਾ ਆਪਣੇ ਕੋ ਇੱਕ ਵਾਰੀ ਟਰਾਈ ਕਰੋ ਸਭ ਸਪੈਸ਼ਲ ਦੱਸ ਜੇ ਲੋਕਾਂ ਨੂੰ ਮੈਂ ਆਪਣੇ ਪੰਜਾਬੀ ਲੋਕਾਂ ਨੂੰ ਇਹ ਭਰਾਵਾਂ ਨੂੰ ਮਤਲਬ ਸਨਾਨਾ ਦਿੰਨਾ ਚਾਹੁੰਦਾ ਕਿ ਉਹਨਾਂ ਨੂੰ ਸਪੋਰਟ ਕਰੋ ਵੀ ਸਾਰੇ ਨੌਜਵਾਨ ਨਸ਼ਿਆਂ ਵਾਲ ਨਹੀਂ ਹੈਗੇ ਉਹਨਾਂ ਨੂੰ ਸਪੋਰਟ ਕਰੋ ਆਪਣੇ ਆਪ ਹੀ ਸਾਰੇ ਜਿਹੜੇ ਆ ਦਰਬਨ ਗਿੱਦਰ ਨੂੰ ਆਪ سپورਟ ਕਰੋ ਨਾਲ